ਦਿੱਲੀ ਮੈਟਰੋ, ਜਿਸ ਬਾਰੇ ਤੁਸੀਂ ਤਾਂ ਜਾਣਦੇ ਹੀ ਹੋ, ਦਿੱਲੀ ਮੈਟਰੋ ਦਾ ਨਾਮ ਵੀ ਤੁਸੀਂ ਸੁਣਿਆ ਹੈ, ਲੇਕਿਨ ਦਿੱਲੀ ਮੈਟਰੋ ਹਮੇਸ਼ਾ ਹੀ ਆਪਣੀ ਸੇਵਾਵਾਂ ਜਾਂ ਪ੍ਰਬੰਧਾਂ ਕਾਰਨ ਕਦੇ ਵੀ ਸੁਰਖੀਆਂ ਦੇ ਵਿੱਚ ਨਹੀਂ ਆਇਆ। ਜੇਕਰ ਦਿੱਲੀ ਮੈਟਰੋ ਸੁਰਖੀਆਂ ਦੇ ਵਿੱਚ ਆਇਆ ਵੀ ਹੈ ਤਾਂ ਸਿਰਫ ਲੜਾਈ ਝਗੜੇ ਦੀ ਵੀਡੀਓ ਕਰਕੇ ਜਾਂ ਅਸ਼ਲੀਲ ਕਈ ਘਟਨਾਵਾਂ ਦਿੱਲੀ ਮੈਟਰੋ ਦੇ ਵਿੱਚ ਘਟਦੀਆਂ ਰਹਿੰਦੀਆਂ ਨੇ, ਉਸ ਦੇ ਕਰਕੇ ਉਹ ਹਮੇਸ਼ਾ ਹੀ ਚਰਚਾ ਦਾ ਹਿੱਸਾ ਬਣੀ ਰਹਿੰਦੀ ਹੈ। ਤੇ ਇੱਕ ਵਾਰ ਫਿਰ ਦਿੱਲੀ ਮੈਟਰੋ ਜਿਹੜੀ ਹੈ ਉਹ ਸੁਰਖੀਆਂ ਦੇ ਵਿੱਚ ਆ ਗਈ ਹੈ, ਕਿਉਂਕਿ ਦਿੱਲੀ ਮੈਟਰੋ ਦੇ ਵਿੱਚ ਇੱਕ ਲੜਕੀ ਦੇ ਵੱਲੋਂ ਇੱਕ ਲੜਕੇ ਨੂੰ ਥੱਪੜ ਜੜ ਦਿੱਤਾ ਗਿਆ। ਆਖਿਰ ਕਿਉਂ ਤੇ ਕੀ ਕਾਰਨ ਸੀ ਇਸ ਲੜਾਈ ਦਾ, ਇਹ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਅੱਗ ਵਾਂਗੂ ਵਾਇਰਲ ਹੋ ਰਹੀ ਹੈ। ਪਿਛਲੇ ਕੁਝ ਦਿਨਾਂ 'ਚ ਤੁਸੀਂ ਦਿੱਲੀ ਮੈਟਰੋ 'ਚ ਅਜਿਹੀਆਂ ਕਈ ਘਟਨਾਵਾਂ ਵੇਖੀਆਂ ਹੋਣਗੀਆਂ ਜਿਨ੍ਹਾਂ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਤੇ ਜਿਨ੍ਹਾਂ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਹਾਲ ਹੀ ਦੇ ਵਿੱਚ ਇੱਕ ਅਜਿਹੀ ਹੋਰ ਵੀਡੀਓਜ਼ ਵਾਇਰਲ ਹੋਈ ਹੈ, ਘਟਨਾ ਸਾਹਮਣੇ ਆਈ ਹੈ। ਇਸ ਵਾਇਰਲ ਵੀਡੀਓ ਦੇ ਵਿੱਚ ਇੱਕ ਕੁੜੀ ਇੱਕ ਲੜਕੇ ਨੂੰ ਥੱਪੜ ਮਾਰਦੀ ਨਜ਼ਰ ਆ ਰਹੀ ਹੈ ਅਤੇ ਫਿਰ ਉਸ ਉੱਪਰ ਭੜਕਣ ਲੱਗੀ ਹੈ। ਦੱਸ ਦਈਏ ਕਿ ਇੱਕ Twitter ਅਕਾਊਂਟ ਐਟ the rate ਘਰ ਕਾ ਕਲੇਸ਼ ਨੇ ਹਾਲ ਹੀ ਦੇ ਵਿੱਚ ਇੱਕ ਵੀਡੀਓ ਟਵੀਟ ਕੀਤਾ ਹੈ ਜੋ ਦਿੱਲੀ ਮੈਟਰੋ ਦੀ ਲੜਾਈ ਦਾ ਵਾਇਰਲ ਵੀਡੀਓ ਹੈ। ਇਸ ਵਿੱਚ ਇੱਕ ਕੁੜੀ ਤੇ ਇੱਕ ਲੜਕੇ ਦੇ ਵਿੱਚ ਹੋਈ ਲੜਾਈ ਦਿਖਾਈ ਦੇ ਰਹੀ ਹੈ। ਦੋਵਾਂ ਦੀ ਗੱਲਬਾਤ ਤੋਂ ਲੱਗਦਾ ਹੈ ਕਿ ਉਹ ਇੱਕ ਦੂਜੇ ਨੂੰ ਜਾਣਦੇ ਹਨ, ਪਰ ਸਮਝ ਨਹੀਂ ਆ ਰਿਹਾ ਦੋਵੇਂ ਬੁਆਏਫ੍ਰੈਂਡ ਜਾਂ ਗਰਲਫ੍ਰੈਂਡ ਹਨ ਜਾਂ ਫਿਰ ਸਿਰਫ ਦੋਸਤ। ਮੈਟਰੋ ਦੇ ਅੰਦਰ ਡਿਜੀਟਲ ਸਕਰੀਨ ਤੇ ਮੰਡੀ ਹਾਊਸ ਲਿਖਿਆ ਹੋਇਆ ਹੈ ਤੇ ਜਿਸ ਤੋਂ ਪਤਾ ਲੱਗਦਾ ਹੈ ਕਿ ਵੀਡੀਓ ਦਿੱਲੀ ਮੈਟਰੋ ਦੀ ਬਲੂ ਲਾਈਨ ਤੇ ਸਥਿਤ ਮੰਡੀ ਹਾਊਸ ਮੈਟਰੋ ਸਟੇਸ਼ਨ ਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਮੈਟਰੋ ਦੇ ਵਿੱਚ ਕਾਫੀ ਭੀੜ ਵੀ ਹੈ। ਉਹਨਾਂ ਲੋਕਾਂ ਦੇ ਵਿਚਕਾਰ ਇੱਕ ਜੋੜਾ ਖੜਾ ਹੈ ਜੋ ਅਚਾਨਕ ਕੁੜੀ ਮੁੰਡੇ ਨੂੰ ਥੱਪੜ ਮਾਰਦੀ ਹੈ ਤੇ ਫਿਰ ਉੱਚੀ ਉੱਚੀ ਰੌਲਾ ਪਾਉਣ ਲੱਗਦੀ ਹੈ। ਤੁਸੀਂ ਵੀ ਪਹਿਲਾਂ ਇੱਕ ਵਾਰ ਵੀਡੀਓ ਤੇ ਨਜ਼ਰ ਮਾਰ ਲਓ, ਫਿਰ ਦੱਸਦੇ ਹਾਂ ਵਿਸਤਾਰ ਦੇ ਨਾਲ ਕਿ ਆਖਿਰ ਦੋਨਾਂ ਵਿਚਕਾਰ ਇਹ ਲੜਾਈ ਕਿਉਂ ਹੋਈ ਹੈ। ਦੱਸਦੀਏ ਕਿ ਦੋਵਾਂ ਵਿਚਾਲੇ ਘਰ ਨੂੰ ਲੈ ਕੇ ਗੱਲਬਾਤ ਹੁੰਦੀ ਹੈ। ਇਹ ਝਗੜਾ ਕਾਫੀ ਸਮਾਂ ਚੱਲਦਾ ਰਹਿੰਦਾ ਹੈ। ਮੁੰਡਾ ਹੌਲੀ-ਹੌਲੀ ਬੋਲਦਾ ਨਜ਼ਰ ਆ ਰਿਹਾ ਹੈ, ਪਰ ਕੁੜੀ ਰੌਲਾ ਪਾ ਰਹੀ ਹੈ। ਮੈਟਰੋ ਦਾ ਫਾਟਕ ਖੁੱਲਦਾ ਹੈ ਤੇ ਬੰਦ ਹੁੰਦਾ ਹੈ। ਹੋਰ ਲੋਕ ਵੀ ਮੈਟਰੋ ਵਿੱਚ ਸਵਾਰ ਹੁੰਦੇ ਨੇ, ਪਰ ਲੜਕੇ ਦੀ ਮਦਦ ਦੇ ਲਈ ਕੋਈ ਅੱਗੇ ਨਹੀਂ ਆਉਂਦਾ। ਇਸ ਮਾਮਲੇ ਨੂੰ ਲੈ ਕੇ ਉੱਥੇ ਮੌਜੂਦ ਲੋਕਾਂ ਨੂੰ ਵੀ ਟਰੋਲ ਕੀਤਾ ਜਾ ਰਿਹਾ ਹੈ। ਇਸ ਖਬਰ ਨੂੰ ਲੈ ਕੇ ਤੁਹਾਡੀ ਕੀ ਰਾਏ ਹੈ? ਆਪਣੇ ਵਿਚਾਰ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। Bureau report, S M Z news.